ਇਮੀਗ੍ਰੇਸ਼ਨ ਦੇ ਬਾਬਤ ਸਖਤੀ ਜਿਹੜੀ ਉਹ ਪੂਰੀ ਜਿਹੜੀ ਉਹ ਚੱਲ ਰਹੀ ਆ। ਯੂਐਸ ਦੀਆਂ ਡੈਪੋਟੇਸ਼ਨਸ ਜਿਹੜੀਆਂ ਫਲਾਈਟਸ ਆ, ਕੋਲੰਬੀਆ ਦੇ ਵਿੱਚ ਅ, ਵੀ ਜਿਹੜੀਆਂ ਉਹ ਲੈਂਡ ਹੋਣੀਆਂ ਅ, ਸ਼ੁਰੂ ਹੋ ਚੁੱਕੀਆਂ ਆ। ਇਸ ਟਾਈਮ ਮਿਲਟਰੀ ਪਲੇਨਸ ਦੀ ਜਿਹੜੀ ਵਰਤੋਂ ਆ, ਉਹ ਕੀਤੀ ਜਾ ਰਹੀ ਆ। ਉਧਰ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਰੇਡਸ ਆ, ਅ, ਉਹ ਲਗਾਤਾਰ ਅ, ਪੂਰੇ ਅ, ਕਹਿ ਸਕਦੇ ਆ ਵੀ ਜ਼ੋਰ ਸ਼ੋਰ ਦੇ ਨਾਲ ਚੱਲ ਰਹੀਆਂ ਆ। California ਨੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਆ ਉਹ ਸੱਦ ਲਿਆ ਹੈਗਾ ਆ ਅ, ਵੀ ਅ, ਤ- ਵੀ ਜਿਹੜੇ ਡੋਨਲਡ ਟਰੰਪ ਆ, ਉਹਨਾਂ ਦੇ ਇਮੀਗ੍ਰੇਸ਼ਨ ਦੇ ਇ- ਇਸ ਰੇਡਸ ਨੂੰ ਕਿੱਦਾਂ ਇਸ ਨੂੰ ਟੈਕਲ ਕੀਤਾ ਜਾਵੇ। ਟਰੰਪ ਹੁਣੀ ਇਸ ਟਾਈਮ California ਦਾ ਜਿਹੜਾ ਸੈਂਚੁਰੀ ਸਟੇਟ ਲਾ ਆ, ਉਸ ਨੂੰ ਇਹਨਾਂ ਰੇਡਸ ਦੇ ਜ਼ਰੀਏ ਭੰਨਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। California ਨੇ ਸਟੇਟ ਦੇ ਵਿੱਚ ਇਹ ਲਾ ਜਿਹੜਾ ਆ ਉਹ ਕੀਤਾ ਸੀਗਾ ਵੀ ਕੋਈ ਵੀ ਲੋਕਲ ਅਧਿਕਾਰੀ ਜਾਂ ਲੋਕਲ ਲਾ ਐਨਫੋਰਸਮੈਂਟ ਆ, ਫੈਡਰਲ ਲਾ ਐਨਫੋਰਸਮੈਂਟ ਦੀ ਮਦਦ ਨਹੀਂ ਕਰੂਗੀ ਟਰੰਪ ਉਹਨਾਂ ਦੇ ਜਿਹੜੇ ਇਮੀਗ੍ਰੇਸ਼ਨ ਰੇਡਸ ਆ ਉਹਨਾਂ ਵਿੱਚ ਮਦਦ ਕਰਨ ਦੇ ਲਈ। ਸੋ ਟਰੰਪ ਉਹਨਾਂ ਦਾ ਜਿਹੜਾ ਆਰਡਰ ਸੀਗਾ Protecting the American People Against Invasion ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਫੈਡਰਲ ਫੰਡਸ ਉਹਨਾਂ ਨੂੰ ਡਿਨਾਈ ਕੀਤੇ ਜਾਣਗੇ, ਖਾਸ ਕਰਕੇ ਸੈਂਚੁਰੀ ਸਟੇਟਸ ਜਾਂ ਸਿਟੀਜ਼ ਨੂੰ, ਜ- ਉਹਨਾਂ ਜੁਰਿਸਡਿਕਸ਼ਨ ਨੂੰ ਅਕ੍ਰੋਸ ਦਾ ਕੰਟਰੀ, ਜੇ ਉਹ ਇਹਨਾਂ ਦੇ ਫੈਡਰਲ ਇਮੀਗ੍ਰੇਸ਼ਨ ਆਫੀਸਰਸ ਦੀ ਮਦਦ ਨਹੀਂ ਕਰਦੇ ਹੈਗੇ। ਹੁਣ ਅ, ਜਿਹੜੇ ਗੈਵਿਨ ਨਿਊਸਮ ਤੇ ਜਿਹੜੇ ਡੈਮੋਕ੍ਰੇਟਸ ਆ, ਉਹ ਇਸ ਅ, ਅ, ਪ- ਇਸ ਤਰੀਕੇ ਦੇ ਨਾਲ ਜਿਹੜਾ ਹੁਣ ਉਹ ਸੋਚ ਰਹੇ ਨੇ ਵੀ ਕਿ ਕਿਸ ਤਰੀਕੇ ਦੇ ਨਾਲ ਬੇਸਿਕਲੀ ਵੀ ਸਪੈਸ਼ਲ ਸੈਸ਼ਨ ਜਿਹੜਾ ਬੁਲਾ ਕੇ ਟਰੰਪ ਹੁਣਾਂ ਦੇ ਇਸ ਇਮੀਗ੍ਰੇਸ਼ਨ ਦੇ ਮਸਲੇ ਦਾ ਹੱਲ ਜਿਹੜਾ ਉਹ ਲੱਭਿਆ ਜਾਵੇ। ਸੋ ਇਹਦੇ ਵਿੱਚ ਅ, ਕਹਿੰਦੇ ਵੀ ਗਵਰਨਰ ਨਿਊਸਮ ਦਸ ਮਿਲੀਅਨ ਡਾਲਰ ਤੱਕ ਉਹਨਾਂ ਆਰਗੇਨਾਈਜੇਸ਼ਨਸ ਨੂੰ ਮਨੀ ਜਿਹੜੀ ਉਹ ਪ੍ਰੋਵਾਈਡ ਕਰ ਸਕਦੇ ਆ, ਜਿਹਦੇ ਨਾਲ ਉਹ ਇਹ ਇਸ ਦੇ ਜਿਹੜੇ ਪੀੜਤ ਜਾਂ ਅਨਡਾਕੂਮੈਂਟਡ ਇਮੀਗ੍ਰੈਂਟਸ ਜਿਹੜੇ ਆ, ਉਹਨਾਂ ਨੂੰ ਇਮੀਗ੍ਰੇਸ਼ਨ ਸਰਵਿਸਿਜ਼ ਤੇ ਲੀਗਲ ਏਡ ਜਿਹੜੀ ਆ ਉਹ ਪ੍ਰੋਵਾਈਡ ਜਿਹੜੀ ਉਹ ਕਰਨਗੇ। ਰਿਪਬਲਿਕਨ ਲਾ ਮੇਕਰਸ ਨੇ ਇਹ ਕਿਹਾ ਵੀ ਇਹ ਸਲੈਪ ਇਨ ਦਾ ਫੇਸ ਆ, ਜਿਹੜੇ ਟੈਕਸ ਪੇਅਰ ਡਾਲਰਸ ਆ ਉਸ ਉਹ ਤੁਸੀਂ ਵਰਤ ਰਹੇ ਆ ਇਲੀਗਲ ਇਮੀਗ੍ਰੇਸ਼ਨ ਨੂੰ ਡਿਫੈਂਡ ਕਰਨ ਦੇ ਲਈ, ਅ, ਬਲਕਿ ਜਿਹੜੇ ਟਰੰਪ ਹੋਣੀ ਸਿਰਫ ਕਨਵਿਕਟਡ ਕ੍ਰਿਮੀਨਲਸ ਆ ਉਹਨਾਂ ਨੂੰ ਡਿਪੋਰਟ ਕਰਨਾ ਚਾਹੁੰਦੇ ਆ। ਪਰ ਕੱਲ ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਅ, ਜਿਹੜਾ ਵੀ ਅਮਰੀਕਾ ਦੇ ਵਿੱਚ ਇਲੀਗਲ ਆ, ਉਹ ਸਾਰੇ ਦੇ ਸਾਰੇ ਕ੍ਰਿਮੀਨਲ ਆ, ਤੁਸੀਂ ਚਾਹੇ ਕੋਈ ਕ੍ਰਿਮੀਨਲ ਚਾਰਜ ਤੁਹਾਡੇ ਉੱਤੇ ਬਾਅਦ ਚ ਆ ਕੇ ਲੱਗਾ ਆ ਜਾਂ ਨਹੀਂ ਲੱਗਾ ਹੈਗਾ। ਸੋ ਆਈਸ, ਉਹ ਉਹ ਕਹਿੰਦੇ ਆ ਵੀ ਆਈਸ ਇਸ ਟਾਈਮ ਕਮਿਊਨਿਟੀਜ਼ ਦੇ ਵਿੱਚ ਜਾ ਰਹੀ ਆ, ਜਿਹਦੇ ਕਰਕੇ ਡਰ ਦਾ ਮਾਹੌਲ ਬਣਿਆ ਪਿਆ ਆ ਤੇ ਲੋਕ ਅ, ਡਰੇ ਹੋਏ ਤੇ ਅ, ਜਿਹੜੇ ਸਹਿਮੇ ਹੋਏ ਮਹਿਸੂਸ ਕਰ ਰਹੇ ਆ, ਤੇ ਉਹ ਲੋਕ ਜਿਹੜੇ ਅਮਰੀਕਨ ਡ੍ਰੀਮ ਦੇ ਲਈ ਇੱਥੇ ਆਏ ਸੀ, ਉਹਨਾਂ ਦੇ ਡ੍ਰੀਮ ਦੇ ਉੱਤੇ ਇੱਕ ਹਿਸਾਬ ਦੇ ਨਾਲ ਪਾਣੀ ਜਿਹੜਾ ਉਹ ਫਿਰਦਾ ਜਾ ਰਿਹਾ ਹੈ। ਸੋ ਅ, California ਦੇ ਵਿੱਚ ਵੀ ਕ- ਟਰੰਪ ਉਹਨਾਂ ਦੇ ਇਮੀਗ੍ਰੇਸ਼ਨ ਰੇਡਸ ਜਾਂ ਕ੍ਰੈਕਡਾਊਨ ਤੋਂ ਬਾਅਦ ਦੇ ਵਿੱਚ ਇੱਕ ਸਪੈਸ਼ਲ ਸੈਸ਼ਨ ਦੀ ਜਿਹੜੀ ਮੰਗ ਆ ਉਹ ਚੱਲ ਰਹੀ ਆ। ਦਸ ਮਿਲੀਅਨ ਡਾਲਰ ਦਾ ਲੈ ਕੇ ਜਿਹੜਾ ਹੁਣ ਡਿਬੇਟ ਆ, ਜਿਸ ਦੇ ਵਿੱਚ ਇਮੀਗ੍ਰੇਸ਼ਨ ਸਰਵਿਸਿਜ਼ ਤੇ ਲੀਗਲ ਏਡ ਉਹਨਾਂ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ California ਸਟੇਟ ਜਿਹੜੀ ਉਹ ਗੱਲ ਕਹਿ ਰਿਹਾ ਹੈਗਾ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੇ ਉਹ ਇਮੀਗ੍ਰੇਸ਼ਨ ਪ੍ਰੋਟੈਕਸ਼ਨ ਜੋ ਛੇ ਲੱਖ ਤੋਂ ਵੱਧ ਵੈਨਜ਼ੂਏਲੀਅਨ ਜੋ ਲੋਕ ਯੂ ਐਸ ਏ ਚ ਰਹਿੰਦੇ ਆ, ਉਸ ਨੂੰ ਰੀਵੋਕ ਕਰ ਲਿਆ ਹੈਗਾ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਐਮ ਨੇ ਅੱਜ ਸਵੇਰੇ ਇਹ ਅਨਾਉਂਸ ਕੀਤਾ ਹੈਗਾ। ਸੋ ਛੇ ਲੱਖ ਦੇ ਕਰੀਬ ਵੈਨਜ਼ੂਏਲਾ ਦੇ ਜੋ ਲੋਕ ਇੱਥੇ ਰਹਿੰਦੇ ਸੀ, ਉਹਨਾਂ ਨੂੰ ਸਪੈਸ਼ਲ ਪ੍ਰੋਟੈਕਸ਼ਨ ਇੱਕ ਇਮੀਗ੍ਰੇਸ਼ਨ ਮਿਲਿਆ ਸੀ, ਉਸ ਨੂੰ ਰਿਵੋਕ ਕਰ ਲਿਆ ਗਿਆ ਹੈਗਾ। ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਸੀਗਾ। ਪ੍ਰੈਜ਼ੀਡੈਂਟ ਬਾਈਡਨ ਹੋਣਾ ਨੇ ਉਹਨੂੰ ਅਠਾਰਾਂ ਮਹੀਨੇ ਦੇ ਲਈ ਪਿਛਲੇ ਸਮੇਂ ਐਕਸਟੈਂਡ ਕਰ ਦਿੱਤਾ ਸੀਗਾ। ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਵੀ ਜਿਹੜਾ ਵੀ ਬੰਦਾ ਅਮਰੀਕਾ 'ਚ ਇਲੀਗਲੀ ਐਂਟਰ ਹੋਇਆ ਆ, ਉਹ ਕ੍ਰਿਮੀਨਲ ਹੈਗਾ। ਇਹ ਕੱਲ ਉਹਨਾਂ ਦੀ ਪ੍ਰੈਸ ਸੈਕਟਰੀ ਨੇ ਪਹਿਲੀ ਪ੍ਰੈਸ ਕਾਨਫਰੰਸ ਦੇ ਦੌਰਾਨ ਕਲੀਅਰਲੀ ਉਹ ਕੀਤਾ ਹੈਗਾ। ਜਿਹੜਾ T P S designation ਆ, ਟੈਂਪਰੇਰੀ ਸਟੇਟਸ ਵੈਨਜ਼ੂਏਲਾ ਵਾਲਿਆਂ ਦਾ, ਇਹਦੇ ਨਾਲ ਤਿੰਨ ਲੱਖ ਲੋਕ ਜੋ ਆਪਣੀ ਜੌਬਸ ਆ ਉਹ ਵੀ ਲੂਜ਼ ਕਰ ਜਾਣਗੇ। ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਅਫਵਾਹਾਂ ਵੀ ਫੈਲ ਰਹੀਆਂ ਹੈਗੀਆਂ। ਇਮੀਗ੍ਰੇਸ਼ਨ ਕਸਟਮ ਆਫਿਸ ਵਾਲਿਆਂ ਨੇ ਆਪਣਾ ਇੱਕ ਅੱਠ ਸੌ number Department of Homeland Security ਨੇ ਜਾਰੀ ਕੀਤਾ ਸੀ ਵੀ ਇੱਥੇ ਤੁਸੀਂ ਰਿਪੋਰਟ ਕਰ ਸਕਦੇ ਆ ਜੇ ਤੁਹਾਨੂੰ ਲੱਗਦਾ ਕੋਈ ਇਲੀਗਲ ਐਕਟੀਵਿਟੀ ਹੋ ਰਹੀ ਆ, ਕ੍ਰਾਈਮ ਹੋ ਰਿਹਾ ਇਲੀਗਲ ਇਮੀਗ੍ਰੈਂਟਸ ਵੱਲੋਂ। ਬਾਅਦ ਦੇ ਵਿੱਚ U S A today report ਕਰ ਰਿਹਾ ਵੀ ਬਹੁਤ ਸਾਰੇ ਸਾਈਟਸ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਇਹ ਇਨਫੋਰਮੇਸ਼ਨ ਭੇਜੀਆਂ ਗਈਆਂ ਵੀ ਸਾਢੇ ਸੱਤ ਸੌ ਡਾਲਰ ਤੁਹਾਨੂੰ ਮਿਲੂਗਾ ਜੇ ਤੁਹਾਨੂੰ ਜੇ ਤੁਸੀਂ ਰਿਪੋਰਟ ਕਰੋਗੇ। ਇੰਸਟਾਗ੍ਰਾਮ ਪੋਸਟ ਇੱਕ ਪਾਈ ਗਈ ਵੀ seven hundred fifty dollar per illegal immigrant that you turn in through their tip form। ਇਹ ਟੋਟਲੀ ਝੂਠੀ ਆ, ਬਿਲਕੁਲ ਇਹ ਗਲਤ ਇਨਫੋਰਮੇਸ਼ਨ ਹੈਗੀ ਆ ਜੋ ਫੈਲਾਈ ਜਾ ਰਹੀ ਆ। ਇਹ ਯੂ ਐਸ ਏ ਟੁਡੇ ਨੇ ਅੱਜ ਦੱਸਿਆ ਹੈਗਾ। ਅਮਰੀਕਾ ਦੀ ਮਿਲਟਰੀ ਹੁਣ ਲੋਕਾਂ ਨੂੰ ਡਿਪੋਰਟ ਕਰਨ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਆ। ਕਹਿੰਦੇ ਵੀ military to provide facilities at Colorado's Buckley Space Force Base to process detained migrants। So U S ਦਾ ਜਿਹੜਾ military base Buckley Space Force Base ਹੈਗਾ ਆ ਕੋਲੋਰਾਡੋ ਦੇ ਵਿੱਚ, ਉੱਥੇ ਵੀ ਹੁਣ ਇਹਨਾਂ ਦਿਨਾਂ ਦੇ ਵਿੱਚ ਕਾਫੀ ਛਾਪੇ ਪੈਣੇ ਹੈਗੇ ਆ ਤੇ ਉਸ ਬੇਸ ਨੂੰ ਰੈਡੀ ਕੀਤਾ ਗਿਆ ਆ। ਉੱਥੋਂ ਜਿਹੜੀਆਂ ਫਲਾਈਟਸ ਆ ਲੋਕਾਂ ਨੂੰ ਫੜ ਕੇ ਉੱਥੇ ਲਿਜਾਇਆ ਜਾਊਗਾ ਤੇ ਉੱਥੋਂ ਜਿਹੜੀਆਂ ਫਲਾਈਟਸ ਆ ਮਿਲਟਰੀ ਦੀਆਂ ਉਡਾਈਆਂ ਜਾਣਗੀਆਂ।
ਇਹ ਵੀ ਪਤਾ ਚੱਲ ਰਿਹਾ ਆ ਵੀ ਜਿਹੜਾ ਮੇਜਰ ਕ੍ਰੈਕਡਾਊਨ ਆ, ਇਹ ਆਈਸ ਵਾਲਿਆਂ ਨੂੰ ਇੰਸਟਰਕਸ਼ਨ ਦਿੱਤੀ ਜਾਂਦੀ ਆ ਕਿ ਤਿੰਨ ਸ਼ਹਿਰਾਂ 'ਚ ਤੁਸੀਂ ਇੱਕ ਇੱਕ ਦਿਨ ਜ਼ਰੂਰ ਕਰਨਾ ਹੈਗਾ ਆ, ਵੀ ਇਕੱਠੇ ਹੀ ਇੱਕ ਟਾਈਮ, ਮੰਨ ਲਓ ਵੀ ਇੱਕ ਇੱਕ ਦਿਨ ਐਲ ਏ, ਸ਼ਿਕਾਗੋ ਤੇ ਨਿਊਯਾਰਕ ਇੱਕੋ ਦਿਨ ਦੇ ਵਿੱਚ ਜਿਹੜੇ ਆ ਉਹਨਾਂ ਨੇ ਕ੍ਰੈਕਡਾਊਨ ਕਰਨਾ ਹੈਗਾ। ਸੋ ਇੱਕ ਜੋ ਅੱਜ ਮਾਰਕੋ ਰੂਬੀਓ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈਗੀ ਆ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ, ਉਹਨਾਂ ਨੇ ਇਹ ਕਿਹਾ ਆ ਵੀ ਜਿੰਨੇ ਵੀ ਦੁਨੀਆ ਦੇ ਮੁਲਕ ਹੈਗੇ ਆ, ਜੇ ਉਹਨਾਂ ਦੇ ਲੋਕ ਇੱਥੇ ਇਲੀਗਲੀ ਰਹਿੰਦੇ ਹੈਗੇ ਆ, ਉਹਨਾਂ ਨੂੰ ਇਹ ਲੋਕ ਸਾਰੇ ਵਾਪਸ ਲੈ ਲੈਣੇ ਚਾਹੀਦੇ ਹੈਗੇ ਆ। ਅੱਜ ਸੈਕਟਰੀ ਆਫ ਸਟੇਟ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ ਆਪਣੇ ਆਫੀਸ਼ੀਅਲ ਜਿਹੜਾ ਉਹਨਾਂ ਦਾ ਪੇਜ ਹੈਗਾ ਉਹਦੇ ਉੱਤੇ, ਤੇ ਕਹਿੰਦੇ ਪਈ ਜੋ ਵੀ ਦੁਨੀਆ ਦੇ ਮੁਲਕ ਆ ਜਿਨ੍ਹਾਂ ਦੇ ਲੋਕ ਇੱਥੇ ਇਲੀਗਲੀ ਹੈਗੇ ਆ, ਉਹਨਾਂ ਨੂੰ ਇਮੀਡੀਏਟਲੀ ਉਹ ਵਾਪਸ ਲੈ ਲੈਣੇ ਚਾਹੀਦੇ ਹੈਗੇ ਆ। ਇਹ ਵੀ ਖਬਰਾਂ ਆ ਰਹੀਆਂ, ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸੈਲਫ ਡਿਪੋਰਟ ਵੀ ਕਰ ਰਹੇ ਹੈਗੇ ਆ, ਖਾਸ ਕਰਕੇ ਸਾਊਥ ਅਮਰੀਕਨ ਮੁਲਕਾਂ ਦੇ, ਕਿਉਂਕਿ ਜਦੋਂ ਤੁਸੀਂ ਦੇਖਦੇ ਆ ਉਹਨਾਂ ਦੇ ਕੜੀਆਂ ਲਾਈਆਂ ਹੋਈਆਂ ਹੱਥਾਂ ਨੂੰ, ਲੱਤਾਂ ਨੂੰ, ਮਿਲਟਰੀ ਪਲੇਨ ਦੇ ਵਿੱਚ ਬੜਾ ਤੰਗ ਲਿਜਾ ਰਹੇ ਆ, ਤੇ ਉਹ ਬਸ ਆਪਣੇ ਜੋ ਉਹਨੇ ਸ਼ਰਟ ਪਾਈ ਆ ਜਾਂ ਪੈਂਟ ਪਾਈ ਉਹਦੇ ਨਾਲ ਹੀ ਆ। ਹੁਣ ਕਈਆਂ ਦੇ ਬੈਂਕ ਅਕਾਊਂਟ ਆ, ਕਿਸੇ ਨੇ ਪੈਸੇ ਰੱਖੇ ਹੁੰਦੇ ਆ, ਕਿਸੇ ਦਾ ਕੋਈ ਸੋਨਾ, ਕੋਈ ਹੋਰ ਚੀਜ਼ ਕੁਛ ਨਹੀਂ ਲਿਜਾ ਸਕਦਾ। ਸੋ ਉਹਦੇ ਨਾਲ ਲੋਕ ਬਹੁਤ ਸਾਰੇ ਇਹ ਸੋਚ ਰਹੇ ਆ ਵੀ ਅਸੀਂ ਜੇ ਸਾਡਾ ਇੱਥੇ ਪੇਪਰ ਵਰਕ ਸਹੀ ਨਹੀਂ, ਵੀ ਆਪਣੇ ਆਪ ਹੀ ਆਪਾਂ ਘੱਟੋ ਘੱਟ ਸਮਾਨ ਤਾਂ ਕੁਛ ਲੈ ਕੇ ਜਾ ਸਕੀਏ। ਸੋ ਬਹੁਤ ਸਾਰੀ ਸੈਲਫ ਡਿਪੋਰਟਿੰਗ ਵੀ ਯੂ ਐਸ ਏ ਦੇ ਵਿੱਚ ਇਸ ਟਾਈਮ ਦੇ ਉੱਤੇ ਹੋ ਰਹੀ ਹੈਗੀ ਆ।